ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਪੱਕਾ ਨੰਬਰ 3। ਪੱਕਾ ਨੰਬਰ 3 ਪਿੰਡ ਦੇ ਵਿੱਚ ਆ ਤੇ ਪੱਕਾ ਨੰਬਰ 3 ਪਿੰਡ ਨੂੰ ਜਦੋਂ ਆਪਾਂ ਹਾਈਵੇ ਤੋਂ ਮੁੜਦੇ ਆ ਮਿੱਤਰੋ ਤੇ ਚਰਚ ਆਉਂਦੀ ਆ, ਚਰਚ ਤੋਂ ਥੋੜਾ ਜਿਹਾ ਅੱਗੇ 5-7 ਘਰ ਛੱਡ ਕੇ ਮਿੱਤਰੋ ਬਾਈ ਹੁਣਿਆਂ ਦਾ ਘਰ ਆ। ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਇੱਕ ਝੋਟੀ ਵਿਕਾਊ ਆ ਬਾਈ ਹੁਣਿਆਂ ਦੀ, ਸੂਣ ਵਾਲੀ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਖੁੱਲ੍ਹ ਕੇ ਕਰਦੇ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਤੁਸੀਂ?
ਸਿਹਤਾਂ ਦੇ ਪਰਿਵਾਰ ਜੀ?
ਵਧੀਆ ਵਧੀਆ, ਚੜ੍ਹਦੀ ਕਲਾ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਇੱਕ ਵਾਰੀ।
ਆਪਣਾ ਨਾਂ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ। ਦਵਿੰਦਰ ਬਾਈ, ਸਾਨਾ ਬਾਪੂ ਦਾ ਨਾਂ?
ਗੁਰਮੇਲ ਸਿੰਘ।
ਘਰ ਆਪਣਾ ਚਰਚ ਤੋਂ ਗਾਂਹ ਆ ਗਿਆ ਥੋੜਾ ਜਿਹਾ ਨਾ,
ਹਾਂਜੀ, ਚਰਚ ਰੋਡ ਦੇ ਉੱਪਰ ਹੀ ਆ ਦੋ।
ਰੋਡ ਦੇ ਉੱਪਰ ਹੀ ਆ। ਅੱਛਾ ਬਾਈ, ਜਿਹੜੀ ਮੈਂਹ ਵੇਚਣੀ ਆਪਾਂ ਵੀਰੇ, ਇਹ ਕਿੰਨਵਾਂ ਸੂਆ ਝੋਟੀ ਸੂੰਦੀ ਆ ਕੀ?
ਇਹ ਦੂਜਾ ਸੂਆ ਸੂਣ ਲੱਗੀ ਹੈ।
ਦੂਜਾ ਸੂਆ ਇਹਨੇ ਸੂਣਾ ਵਾ ਹੁਣ, ਹੈਂ?
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹ ਲੈ ਜਾਓ 3-4 ਦਿਨ।
3-4 ਦਿਨ ਲੈ ਜਾਓ। ਅੱਛਾ ਦਵਿੰਦਰ ਵੀਰੇ, ਕਿੰਨਾ ਦੁੱਧ ਚੋਂਦਾ ਰਿਹਾ ਤੂੰ ਵੀਰੇ ਕਹਿਣ ਵਾਲਾ?
ਇਹ ਪਿਛਲੇ ਸੂਏ ਦਾ ਐਵੇਂ ਗੱਪ ਮਾਰਨ ਮਾਰੀ, ਇਹ 10 ਲੀਟਰ ਦੁੱਧ ਚੋਇਆ ਜੀ।
ਮੈਂ 10 ਕਿਲੋ ਦੁੱਧ ਆਪਾਂ ਪਿਛਲੇ ਸੂਏ ਚੋਇਆ ਹੋਇਆ, ਐਤਕੀ ਵੱਧ ਤੋਂ ਵੱਧ 12 ਦੇ ਦੂ ਇੱਥੇ ਹੀ ਦੇਣਾ ਇਹਨੇ, ਹਨਾ?
ਹਾਂਜੀ। ਹਾਂ, ਇੱਥੇ ਹੀ ਹੈ, ਗੱਪ ਮਾਰਨ ਦਾ ਫਾਇਦਾ ਨਹੀਂ।
ਹਾਂ। ਅੱਛਾ, ਜਿਵੇਂ 19 21 ਪਾਸਾ ਭਾਰਾ ਰੱਖਦੀ ਆ ਹਨਾ ਪਰਲੇ ਪਾਸੇ ਵਾਲਾ, ਉਹ ਦੁੱਧ ਦੇ ਕੋਈ ਠੀਕ ਆ, ਦੁੱਧ ਇੱਕੋ ਜਿਹਾ, ਉਂਝ ਪਾਸਾ ਵਿਖਾਉਂਦੀ ਆ, ਮੰਨ ਲਾ ਪਹਿਲੇ ਸੂਏ ਤੋਂ ਹੀ ਹੋਣਾ ਇਹ ਹਨਾ।
ਨਹੀਂ, ਦੁੱਧ ਚਾਰੇ ਥਣਾਂ 'ਚ ਇੱਕੋ ਜਾਂਦਾ ਜੀ। ਹਾਂ ਬਸ, ਹਾਂਜੀ, ਇਹ ਥੋੜਾ ਬਹਿਣੀ ਵਾਲਾ ਪਾਸਾ ਹੀ ਹੈ।
ਠੀਕ ਹੈ। ਹਾਂ, ਉੱਥੇ ਉਂਝ ਬਈ ਝੋਟੀ ਸੋਹਣੀ ਸੁਨੱਖੀ, ਕੱਦ ਕੁੱਦ ਬੜਾ ਝੋਟੀ ਦਾ ਹਨਾ।
ਹਾਂ, ਲੇਵੇ ਵੱਲੋਂ ਥੋੜਾ ਜਿਹਾ ਮਾਰ ਖਾ, ਲੇਵੇ ਧੱਕ ਗਾਂਹ ਨੂੰ ਆ ਨਾ ਇਹਦੀ।
ਹਾਂ, ਕਿੱਥੇ ਆ ਗਿਆ? ਹਾਂ, ਜੇ ਕਿਤੇ ਚੌਰਸ ਡੱਬੀ ਵਰਗਾ ਹੁੰਦਾ ਤੇ ਜਿੰਨੇ ਮਰਜ਼ੀ ਮੰਗ ਲੈਂਦਾ ਹਨਾ।
ਹਾਂਜੀ ਹਾਂਜੀ।
ਹਾਂ, ਖੇਡ ਖੇਡ ਕੇ ਪੈਣਾ ਹੀ ਗਾਹਕਾਂ ਨੇ, ਪਰ ਝੋਟੀ ਹੁਣ ਵੀ ਸ਼ਕੀਨੀ ਵਾਲੇ ਪੱਖ ਤੋਂ ਪੂਰੀ ਚੰਗੀ ਆ।
ਹਾਂ, ਉੱਪਰੋਂ ਵਧੀਆ ਝੋਟੀ, ਸ਼ੌਕੀਨ ਆ ਥੋੜਾ ਹਵਾਨੇ ਵੱਲੋਂ।
ਹਾਂ, ਉੱਪਰੋਂ ਠੀਕ ਹੈ। ਉਹਦੀ ਸੀਲ ਰਹੀ ਚੋਣ ਚਾਣ ਨੂੰ ਬਾਈ?
ਵਧੀਆ ਸੀਲ ਆ ਜੀ, ਭਲਾ ਜੋ ਮਰਜੀ ਜਿਹੜੇ ਮਰਜੀ ਟਾਈਮ ਚ ਹੋਵੇ।
ਹੱਥ ਹੁੱਥ ਦਾ ਤਾਂ ਨਹੀਂ ਕਰਦੀ ਸੀਗੀ?
ਨਹੀਂ ਨਹੀਂ, ਹੱਥ ਦਾ ਨਹੀਂ।
ਤੇ ਇੱਕ ਗੱਲ ਹੋਰ ਆ, ਮੰਨ ਲਾ ਜਿਵੇਂ ਬਣ ਕੇ ਕਿੰਨੇ ਮਹੀਨੇ ਮਿਲ ਗਈ ਦੁੱਧ ਪਿਆ ਗਈ? 7-8 ਮਹੀਨੇ,
ਹਾਂ, ਇਹ ਪਿਆ ਗਈ, 7 ਕੁ ਮਹੀਨੇ ਦਾ ਪਿਆ ਗਈ।
7 ਮਹੀਨੇ ਪਿਆ। ਐਤਕੀ ਫਿਰ ਕਿਹੜਾ ਟੀਕਾ ਭਰਾਇਆ ਹੋਇਆ ਬਾਈ ਇਹਦੇ ਤੋਂ?
ਠੀਕ ਆ ਬਈ, ਐਵੇਂ ਮੈਂ ਕਹਿ ਦਿਆਂ ਨਸਲ ਦਾ ਭਰਾਇਆ, ਉਹ ਡਾਕਟਰ ਤੋਂ ਭਰਾ ਲਿਆ ਆਪਾਂ ਕਹਿ ਕੇ।
ਵੀ ਲੋਕਲ ਕ੍ਰਾਸ ਮੰਨ ਲਾ ਵੀ ਗੱਭਣ ਕਰਾਉਣ ਵਾਲਾ ਕੰਮ ਕੀਤਾ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ ਬਾਈ, ਰੇਟ ਫਿਰ ਇਹਦਾ ਕੀ ਰੱਖਾਂਗੇ ਜੀ?
ਰੇਟ ਭਾਈ ਫੋਨ ਤੇ ਹੀ ਕਰ ਲਾਂਗੇ ਆਪਾਂ।
ਠੀਕ ਹੈ ਬਾਈ, ਹੋਊਗਾ ਜਾਇਜ਼ ਜੀ ਵੈਸੇ?
ਹਾਂ, ਜੈ ਜੀ।
ਠੀਕ ਹੈ ਬਾਈ, ਕੱਢੀਏ ਬਾਹਰ ਨੂੰ, ਤੋਰ ਦਿਓ ਮਾੜਾ ਜਿਹਾ ਬਾਈ।
ਤੋਰ।
ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਨੇ ਸੂਣਾ ਵਾ, 5-7 ਦਿਨ ਦੀ ਕੱਚੀ ਆ, ਨਾ ਕੋਈ ਚੰਗੇ ਸੀਮਨ ਦਾ ਰਿਕਾਰਡ ਆ, ਨਾ ਇਹਦਾ ਆਪਦਾ ਰਿਕਾਰਡ ਆ ਵੀ ਇਹ ਆ ਫਲਾਣੇ ਸੰਨ ਦੀ ਆ। ਹਾਂ, ਜਿਹੜਾ ਦੁੱਧ ਦਿੱਤਾ ਉਹ 10 ਕਿਲੋ ਦੁੱਧ ਪਹਿਲੇ ਸੂਏ ਬਾਈ ਨੇ ਇਸ ਕਰਮ ਵਾਲੀ ਝੋਟੀ ਦੇ ਥੱਲੋਂ ਚੋਇਆ ਹੋਇਆ ਵਾ।
ਇੱਧਰ ਆ ਪੁੱਤ।
ਥੋੜਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ ਜੜ ਇੱਕ ਪਾਸੇ ਦੇ ਲੇਵੇ ਦੀ ਮਜ਼ਬੂਤ ਰੱਖਦੀ ਆ, ਇਸ ਕਰਕੇ ਥੋੜਾ ਜਿਹਾ ਪਾਸਾ ਮਿੱਤਰੋ ਹੈਗਾ। ਜੇ ਤੁਸੀਂ ਆ ਕੇ ਗੌਰ ਦੇ ਨਾਲ ਬੈਠ ਕੇ ਚਾਹ ਪੀਂਦੇ ਪੀਂਦੇ ਨਿਗਾਹ ਮਾਰਦੇ ਆ ਨਾ, ਫਿਰ ਤੁਹਾਨੂੰ ਨਜ਼ਰ ਆਊਗਾ, ਉਵੇਂ ਨਹੀਂ ਆਉਂਦਾ। ਇੰਨਾ ਕੁ ਪਾਸਾ ਬਸ ਨੋਟ ਰੱਖਿਆ ਜੇ। ਥਣ ਥਣੋਂ ਦੀ ਓਕੇ ਆ, ਬਹੁਤ ਚੰਗਾ ਭਾਰਾ ਬਿੱਥੀ ਵਾਲਾ ਮਜ਼ਬੂਤੀ ਵਾਲਾ ਥਣ ਲੱਗਾ ਹੋਇਆ। ਵੇਲ ਦੀ ਝੋਟੀ ਚੰਗੀ ਆ, ਕੱਦ ਦੀ ਚੰਗੀ ਆ, ਧੱਕ ਥੋੜੀ ਜੀ ਗਾਂਹ ਨੂੰ ਹੈਗੀ ਆ ਝੋਟੀ ਦੀ। ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ। ਵੀਰੇ ਨੰਬਰ ਕਿੰਨਾ ਆਪਣਾ ਬਾਈ?
98140।
98140
ਹਾਂਜੀ, 54932।
54 932, 9814054932, ਇਸ ਨੰਬਰ ਤੇ ਕਰ ਲਿਓ ਬਾਈ ਤੁਸੀਂ ਰਾਬਤਾ।
932 32।
ਕਹਿ ਵੀਰ ਦੇ ਨਾਲ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਪੱਕਾ ਨੰਬਰ 3, ਜ਼ਿਲ੍ਹਾ ਫਰੀਦਕੋਟ।